ਕਿ ਸਰਦਾਰ ਸਿਮਰਨਜੀਤ ਸਿੰਘ mann ਹੋਰਾਂ ਦਾ ਇੱਕ ਬਿਆਨ ਆਉਂਦਾ ਹੈ ਬਲਕੌਰ ਸਿੰਘ ਦੇ ਬਾਰੇ। ਸਰਦਾਰ ਬਲਕੌਰ ਸਿੰਘ ਜਿਹੜੇ sidhu moosewala ਦੇ Father ਨੇ, ਉਹਨਾਂ ਨੇ ਕਿਹਾ ਕਿ ਤੁਹਾਡਾ ਮੁੰਡਾ ਅਖੀਰਲੇ ਸਮੇਂ ਦੇ ਵਿੱਚ ਮੇਰੇ ਨਾਲ ਸੀ, ਯਾਨੀ ਕਿ ਮੇਰੀ ਪਾਰਟੀ ਦਾ ਸਮਰਥਨ ਕਰ ਰਿਹਾ ਸੀ, ਤੇ ਤੁਸੀਂ congress ਦੇ ਨਾਲ ਖੜੇ ਹੋਏ ਹੋ, ਕਿਉਂਕਿ ਸਰਦਾਰ ਬਲਕੌਰ ਸਿੰਘ ਸੁਖਪਾਲ ਸਿੰਘ ਖਹਿਰੇ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ।
ਜਿੰਨੀ ਦਫਾ mann ਸਾਹਿਬ ਮੀਡੀਏ 'ਚ ਬਾਹਰ ਤੇ ਪਾਰਲੀਮੈਂਟ ਦੇ ਵਿੱਚ ਬਾਕੀ ਦਿਆਂ ਨੇ ਵੀ ਬੋਲੇ ਜਿਹੜੇ ਵਿਦੇਸ਼ਾਂ ਦੇ ਵਿੱਚ ਕਤਲ ਹੋਏ, ਦੀਪ sidhu ਦੇ ਬਾਰੇ 'ਚ ਬੋਲੇ,
ਹੂੰ ਹੂੰ ਹੂੰ
ਪਾਕਿਸਤਾਨ 'ਚ ਜਿਹੜੇ ਜਿੱਥੇ ਵੀ ਹੋਏ, ਤੇ ਉੱਥੇ Moosewala ਦਾ ਵੀ ਬੋਲੇ।
ਹੂੰ ਹਾਂ,
ਕੀ ਹੋਰ ਕੋਈ ਅੱਜ ਤਾਈਂ ਕਾਂਗਰਸੀਆ ਬੋਲਿਆ ਉੱਥੇ ਪਾਰਲੀਮੈਂਟ 'ਚ?
ਹੂੰ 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 ਹੂੰ
ਜਿਹੜੇ ਸੁਖਪਾਲ ਸਿੰਘ Khaira ਆਪਣੇ Father ਸਾਹਿਬ ਨੂੰ ਗਲਤ ਸਾਬਤ ਕਰਦੇ ਵੀ ਮੇਰਾ ਬਾਪ ਗਲਤ ਸੀ ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਸੀ, ਮੈਂ ਤਾਂ ਸਿੱਖ ਕੌਮ ਵੱਲ ਨਹੀਂ, ਮੇਰਾ ਬਾਪ ਸੀ, ਮੈਂ ਨਹੀਂ, ਮੈਂ ਤਾਂ ਸਿੱਖ ਕੌਮ ਨੂੰ ਖਤਮ ਕਰਨ ਵਾਲੇ ਦੇ ਮਾਰਨ ਵਾਲਿਆਂ ਦੇ ਨਾਲ ਆ, ਤੇ ਮੇਰਾ ਬਾਪ ਸੀਗਾ ਸਿੱਖ ਕੌਮ ਦਾ ਵੱਖਰਾ ਘਰ ਲੈਣ ਲਈ ਤੇ ਸਿੱਖ ਕੌਮ ਲਈ ਖੜਨ ਲਈ ਉਹ ਉੱਧਰ ਖੜਾ ਸੀ, ਤੇ ਮੈਂ ਉਹ ਵਿਰੋਧ 'ਚ ਆ।
ਹੂੰ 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 ਹੂੰ
ਫਿਰ ਹੁਣ ਆਪਦੇ ਬਾਪ ਦਾ ਹੀ ਵਿਰੋਧ ਕਰਦਾ। ਸਰਦਾਰ ਬਲਕਾਰ ਸਿੰਘ ਤੇ ਉਹਨਾਂ ਦੇ ਸਤਿਕਾਰਯੋਗ ਵਾਈਫ ਤੇ ਜਿਹੜਾ ਛੋਟਾ ਬੱਚਾ ਉਹਨਾਂ ਨੂੰ ਲੈ ਕੇ ਗਏ ਆ, ਨਤਮਸਤਕ ਹੁੰਦੇ ਆ, ਮੱਥਾ ਟੇਕਦੇ, ਕੀ ਉਹਨਾਂ ਨੂੰ ਯਾਦ ਨਹੀਂ ਆਉਂਦਾ ਕਿ ਉਸ ਪਾਰਟੀ ਦੀ ਸਪੋਰਟ ਕਰ ਰਹੇ ਜਿਨ੍ਹਾਂ ਨੇ ਸਾਡਾ ਆਹ ਆਹ ਕੁਛ ਸਾਡੇ ਨਾਲ ਕੀਤਾ, ਆਹ ਅਕਾਲ ਤਖਤ ਢਾਇਆ।
ਹੂੰ ਜੀ ਹਾਂ ਬਿਲਕੁਲ, ਹੂੰ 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 ਕਿ ਸਰਦਾਰ ਸਿਮਰਨਜੀਤ ਸਿੰਘ mann ਹੋਰਾਂ ਦਾ ਇੱਕ ਬਿਆਨ ਆਉਂਦਾ ਹੈ ਬਲਕੌਰ ਸਿੰਘ ਦੇ ਬਾਰੇ। ਸਰਦਾਰ ਬਲਕੌਰ ਸਿੰਘ ਜਿਹੜੇ sidhu moosewala ਦੇ Father ਨੇ, ਉਹਨਾਂ ਨੇ ਕਿਹਾ ਕਿ ਤੁਹਾਡਾ ਮੁੰਡਾ ਅਖੀਰਲੇ ਸਮੇਂ ਦੇ ਵਿੱਚ ਮੇਰੇ ਨਾਲ ਸੀ, ਯਾਨੀ ਕਿ ਮੇਰੀ ਪਾਰਟੀ ਦਾ ਸਮਰਥਨ ਕਰ ਰਿਹਾ ਸੀ, ਤੇ ਤੁਸੀਂ congress ਦੇ ਨਾਲ ਖੜੇ ਹੋਏ ਹੋ, ਕਿਉਂਕਿ ਸਰਦਾਰ ਬਲਕੌਰ ਸਿੰਘ ਸੁਖਪਾਲ ਸਿੰਘ ਖਹਿਰੇ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ।
ਇਹ ਮੈਂ ਵੀ ਸੁਣਿਆ mann ਸਾਹਿਬ ਦਾ ਹੈ ਬਿਆਨ, ਪਰ ਜਦੋਂ ਆਪ ਜੀ ਨੇ ਵੀ ਦੇਖਿਆ ਹੋਊਗਾ, ਮੈਂ ਵੀ ਦੇਖਿਆ ਸੀ, ਜਦੋਂ sidhu moosewala ਆਪਦੇ ਘਰ 'ਚ ਬੈਠਾ ਫੋਨ ਕਰਦਾ ਸਰਦਾਰ mann ਸਾਹਿਬ ਨੂੰ ਕਿ ਵੀ ਬਾਪੂ ਕਦੋਂ ਆਉਣਾ, ਉਹ ਕਹਿੰਦਾ ਜੀ ਮੈਂ ਆ ਜਾਂਦਾ, ਤੇ ਮਗਰੋਂ ਹੀ ਆਹ ਕੰਮ ਹੋ ਜਾਂਦਾ।
ਜੀ ਜੀ ਹਾਂ ਜੀ ਜੀ, ਹੂੰ ਹਾਂ ਬਿਲਕੁਲ, ਹੂੰ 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 ਹੂੰ
ਤੇ ਫਿਰ mann ਸਾਹਿਬ ਉੱਥੇ ਜਾਂਦੇ ਰੋਂਦੇ, ਕਹਿੰਦੇ ਕਹਿੰਦੇ ਵੀ ਤੈਂ ਬਾਪੂ ਨੂੰ ਸੱਦਿਆ, ਬਾਪੂ ਤਾਂ ਆ ਗਿਆ, ਹੁਣ ਤੂੰ ਇੱਥੇ ਹੈ ਨਹੀਂ।
ਹੂੰ ਹੂੰ ਤੂੰ ਹੈ ਨਹੀਂ ਇੱਥੇ।
ਪਰ ਇਹ ਦਲਜੀਤ ਸਿੰਘ ਜੀ, ਹਾਂ ਮੈਨੂੰ ਚੇਤਾ ਆ ਗਿਆ, ਆਪਾਂ ਉੱਥੇ ਮਿਲੇ ਹਾਂ, ਪਰ ਮੈਂ ਕੋਸ਼ਿਸ਼ ਕੀਤੀ ਸੀ ਸਰਦਾਰ ਬਲਕਾਰ ਸਿੰਘ ਨੂੰ ਇੱਥੇ ਮਿਲਣ ਦੀ, ਜਦੋਂ ਉਹ ਇੱਥੇ ਯੂਕੇ ਆਏ ਸੀ ਉਹ ਸਿੰਫਨੀ ਹਾਲ ਦੇ ਵਿੱਚ।
ਹੂੰ ਹੂੰ ਹਾਂ ਹਾਂ ਬਿਲਕੁਲ ਬਿਲਕੁਲ।
ਮੈਂ ਪੂਰੀ ਟਰਾਈ ਕੀਤੀ ਸੀ ਉਹਨਾਂ ਨੂੰ ਮਿਲੀਏ, ਮਿਲ ਕੇ ਜਿਹੜੇ ਇੱਥੇ ਦੇ ਟੌਪ ਪੋਲੀਟੀਸ਼ੀਅਨ ਆ ਨਾ ਕ੍ਰਾਸ ਪਾਰਟੀ, ਉਹਨਾਂ ਨੂੰ ਮਿਲਾਈਏ, ਪਰ ਸਾਮ ਹੋ ਮੈਂ ਬਾਹਲਾ ਨਹੀਂ ਇੱਥੇ ਕੁਛ ਕਹਾਂਗਾ, ਕਿਉਂਕਿ ਉਹਨਾਂ ਦੀ ਹਾਲਤ ਨੂੰ ਮੈਂ ਅੰਡਰਸਟੈਂਡ ਕਰ ਸਕਦਾ ਸੀ ਹੁਣ ਵੀ ਕਿ ਉਹਨਾਂ ਦਾ ਜਵਾਨ ਪੁੱਤ ਚਲੇ ਗਏ ਦੁਨੀਆ ਤੋਂ।
ਹੂੰ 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 ਬਿਲਕੁਲ।
ਤੇ ਉਹ ਨਹੀਂ ਮਿਲ ਸਕੇ।
ਹੂੰ
ਮੈਂ ਮੈਸੇਜ ਦਿੱਤੇ ਉਹਨਾਂ ਦੇ ਪ੍ਰਮੋਟਰਾਂ ਨੂੰ ਵੀ ਮੈਂ ਨਾਮਾਂ 'ਚ ਨਾ ਜਾਵਾਂ, ਪਰ ਉਹ ਇਹੋ ਜਿਹਾ ਚੱਕਰ ਚੱਲ ਗਿਆ ਸੀ, ਉਹ ਵਿਚਾਰੇ ਗੇੜਾ ਗੂੜਾ ਦੇ ਕੇ ਟੈਲੀ 'ਤੇ ਬੈਠ ਕੇ ਕਰਕੇ ਚਲੇ ਗਏ।
ਹੂੰ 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 ਹੂੰ
ਪਰ ਐਕਚੁਅਲੀ ਜਿਹੜਾ ਟੈਲੀਆਂ ਕੌਣ ਦੇਖਦੇ ਇੱਥੇ ਦੇ ਪੋਲੀਟੀਸ਼ੀਅਨ ਜਿਹੜੇ ਗੋਰੇ ਆ, ਆਪਣੀਆਂ ਟੈਲੀਆਂ ਕੌਣ ਕਿੰਨਾ ਦੇਖਦਾ।
ਹਾਂ।
ਚਲੋ, ਪਰ ਉਹ mann ਸਾਹਿਬ ਹੁਣਾਂ ਦੇ ਕਹਿਣ ਅਨੁਸਾਰ ਕਿ ਵੀ ਉਹ ਕੋ ਆਰਮੀ 'ਚ ਸੀ ਔਰ ਇੱਕ ਟੈਂਕ ਨੂੰ ਉਹ ਵਧੀਆ ਚਲਾ ਸਕਦੇ ਸੀ, ਜਿੱਥੇ ਚਾਈਨਾ ਦਾ ਜਾਣਾ ਉੱਥੇ ਜਹਾਜ਼ ਦੇ ਵਿੱਚ ਲੱਦਣਾ ਤਾਂ ਉਸ ਟੈਂਕ ਨੂੰ ਚਲਾ ਕੇ ਇਹ ਜਹਾਜ਼ 'ਚ ਲੋਡ ਕਰ ਸਕਦੇ ਸੀ।
ਹੂੰ ਅੱਛਾ।
ਪਰ ਜਿੰਨੀ ਦਫਾ mann ਸਾਹਿਬ ਮੀਡੀਏ 'ਚ ਬਾਹਰ ਤੇ ਪਾਰਲੀਮੈਂਟ ਦੇ ਵਿੱਚ ਬਾਕੀ ਦਿਆਂ ਨੇ ਵੀ ਬੋਲੇ ਜਿਹੜੇ ਵਿਦੇਸ਼ਾਂ ਦੇ ਵਿੱਚ ਕਤਲ ਹੋਏ, ਦੀਪ sidhu ਦੇ ਬਾਰੇ 'ਚ ਬੋਲੇ, ਪਾਕਿਸਤਾਨ 'ਚ ਜਿਹੜੇ ਜਿੱਥੇ ਵੀ ਹੋਏ, ਤੇ ਉੱਥੇ Moosewala ਦਾ ਵੀ ਬੋਲੇ।
ਹੂੰ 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 ਹਾਂ।
ਕੀ ਹੋਰ ਕੋਈ ਅੱਜ ਤਾਈਂ ਕਾਂਗਰਸੀਆ ਬੋਲਿਆ ਉੱਥੇ ਪਾਰਲੀਮੈਂਟ 'ਚ, ਜਾਂ ਕੋਈ ਬਾਦਲ ਕੇ ਬੋਲੇ ਆ ਨਾਂ ਲੈ ਕੇ?
ਹੂੰ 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 ਜੀ ਜੀ।
ਤੇ ਜੇਕਰ ਇਸੇ ਚੀਜ਼ ਮਰਜ਼ੀ ਉਹਨਾਂ ਦੀ ਇੰਡੀਪੈਂਡੈਂਟ ਕਰਨ, ਪਰ ਕੀ ਉਹਦੇ ਲਈ ਕਰਦੇ ਆ?
ਜੀ। ਹੂੰ ਹੂੰ
ਜਿਨ੍ਹਾਂ ਨੇ ਜਿੱਥੇ ਆ ਕੇ ਵਾਈ ਐਸ ਐਲ ਦਾ ਐਸ ਵਾਈ ਐਲ ਨਹਿਰ ਦੀ ਗੱਲ ਕਰਦੇ ਆ ਨਾ, ਔਰ ਉਹ ਸਾਡਾ ਆਹ ਦੇ ਦਿਓ, ਸਾਡੇ ਹੱਕ ਦੇ ਦਿਓ, ਤੇ congress ਨੇ ਤਾਂ ਖੋਏ ਆ।
ਜੀ। ਹਾਂ ਹਾਂ ਹਾਂ, ਬਿਲਕੁਲ। ਜੀ। ਹਾਂ ਹਾਂ।
ਤੇ ਜਿਹੜੇ Khaira ਸਾਹਿਬ ਸੀ,
ਜੀ।
ਉਹਨਾਂ ਦੇ Father ਸਾਹਿਬ ਸਰਦਾਰ ਸੁਖਜਿੰਦਰ ਸਿੰਘ, ਮੈਂ ਉਹਨਾਂ ਨੂੰ ਮਿਲਿਆ ਵੀ ਸੀ, ਮੈਂ ਉਹਨਾਂ ਦਾ ਤਕੜਾ ਸਪੋਰਟਰ ਸੀ।
ਸੁਖਜਿੰਦਰ ਸਿੰਘ ਰੰਧਾਵਾ। ਹੂੰ ਅੱਛਾ।
ਉਹ ਖਾਲਿਸਤਾਨ ਦੀ ਗੱਲ ਕਰ ਰਹੇ ਸੀ, ਸਿੱਖ ਕੌਮ ਦੀ ਗੱਲ ਕਰ, ਸਿੱਖ ਕੌਮ ਦੀ ਆਜ਼ਾਦੀ ਦੀ ਗੱਲ ਕਰਦੇ ਸੀ, ਤਕੜੇ ਸੀ, ਸਤਿਕਾਰ ਸੀ, ਹੁਣ ਵੀ ਮੇਰੇ ਮਨ 'ਚ ਉਹਨਾਂ ਲਈ ਸਤਿਕਾਰ ਆ।
ਹੂੰ ਹੂੰ ਹੂੰ
ਤੇ ਉਹ ਸਰਦਾਰ ਸੁਖਜਿੰਦਰ ਸਿੰਘ ਜੀ Khaira ਸੀ, ਇਹ ਸੁਖਪਾਲ, ਸੁਖਪਾਲ, ਇਹ ਸੁਖਪਾਲ ਦੇ ਕੌਮ ਦਾ ਨਾਮ ਹੈ।
ਜੀ। ਹੂੰ ਵਾਹ। <laughs> ਅੱਛਾ ਜੀ।
ਉਹ ਦੇਖੋ, ਇਹ ਉਸ ਪਾਰਟੀ ਨਾਲ ਖੜ੍ਹੇ ਆ ਜਾ ਕੇ ਜਿਨ੍ਹਾਂ ਨੇ ਸਾਡੇ ਅਠੱਤੀ ਗੁਰਦੁਆਰਾ ਸਾਹਿਬ ਢਾਹ ਢੇਰੀ ਕੀਤੇ, ਜਿਹੜੇ ਆਮ ਵੱਡੇ ਸੀ, ਜਿਹੜੇ ਬਾਕੀ ਦੇ ਸੀ ਖਰੇ ਕਿੰਨੇ ਕੁ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁੰਡਾਗਰਦੀ ਕਰਕੇ ਦਿੱਲੀ 'ਚ ਸਿੱਖ ਕਤਲੇਆਮ ਕੀਤਾ, ਔਰ ਇਹਨਾਂ ਨੇ ਹਰਮੰਦਰ ਸਾਹਿਬ 'ਤੇ ਅਟੈਕ ਕੀਤਾ, ਅਕਾਲ ਤਖਤ ਢਹਿ ਢੇਰੀ ਕੀਤਾ, ਜਿੱਥੇ ਇਹ ਕਰਦਾ ਮੈਂ ਵੀ ਸਿੱਖ ਹਾਂ।
ਜੀ। ਜੀ। ਹਾਂ। ਹੂੰ ਹੂੰ ਜੀ। ਹੂੰ ਹੂੰ
ਤੇ ਮੇਰੀ ਫੋਨ 'ਤੇ ਵੀ ਕਈ ਵਾਰੀ ਇਹਨਾਂ ਨਾਲ ਗੱਲ ਹੋਈ ਸੀ, ਪਰ ਮੈਂ ਕਾਫੀ ਮੈਨੂੰ ਇਹ ਕਹਿੰਦੇ ਰਹੇ ਨਹੀਂ ਜੀ ਇੱਦਾਂ ਦੀ ਗੱਲ ਨਹੀਂ ਗੀ, ਮੈਂ ਨਹੀਂ mann ਸਾਹਿਬ ਦੇ ਵਿਰੋਧ ਜਾਊਂ।
ਅੱਛਾ ਜੀ। ਹੂੰ ਹੂੰ
ਪਰ ਜਦੋਂ ਪਤਾ ਲੱਗਾ ਮੈਨੂੰ ਬਹੁਤ ਹਰਟ ਹੋਇਆ।
ਹੂੰ ਹੂੰ
ਹੁਣ ਇਹਨਾਂ ਦੇ ਵਿੱਚ ਫਿਰ ਇਹ ਜਿਹਾ ਵੀ ਕੀ ਜਿਹੜੇ ਸੁਖਪਾਲ ਸਿੰਘ Khaira ਆਪਣੇ Father ਸਾਹਿਬ ਨੂੰ ਗਲਤ ਸਾਬਤ ਕਰਦੇ ਵੀ ਮੇਰਾ ਬਾਪ ਗਲਤ ਸੀ ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਸੀ।
ਹੂੰ
ਮੈਂ ਤਾਂ ਸਿੱਖ ਕੌਮ ਵੱਲ ਨਹੀਂ, ਮੇਰਾ ਬਾਪ ਸੀ, ਮੈਂ ਨਹੀਂ, ਮੈਂ ਤਾਂ ਸਿੱਖ ਕੌਮ ਨੂੰ ਖਤਮ ਕਰਨ ਵਾਲੇ ਦੇ ਮਾਰਨ ਵਾਲਿਆਂ ਦੇ ਨਾਲ ਆ।
ਹੂੰ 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 ਹੂੰ
ਤੇ ਮੇਰਾ ਬਾਪ ਸੀਗਾ ਸਿੱਖ ਕੌਮ ਦਾ ਵੱਖਰਾ ਘਰ ਲੈਣ ਲਈ ਤੇ ਸਿੱਖ ਕੌਮ ਲਈ ਖੜਨ ਲਈ ਉਹ ਉੱਧਰ ਖੜਾ ਸੀ ਤੇ ਮੈਂ ਉਹ ਵਿਰੋਧ 'ਚ ਆ।
ਹੂੰ ਹੂੰ ਹੂੰ
ਫਿਰ ਹੁਣ ਆਪਦੇ ਬਾਪ ਦਾ ਹੀ ਵਿਰੋਧ ਕਰ ਲਾ, ਜਿਹੜਾ ਬਾਪ ਦਾ ਐਡੀ ਵੱਡੀ ਪੱਧਰ ਤੇ ਜਿਹੜੀ ਇਸ ਚੀਜ਼ ਤੋਂ ਉਸ ਪਾਰਟੀ ਨੂੰ ਵਿਰੋਧ ਕਰਦਾ।
ਹੂੰ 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 ਤੇ
ਤੇ ਪੰਜਾਬੀਓ ਸਿੱਖੋ, ਤੁਹਾਡਾ ਕੀ ਬਣ ਜੂਗਾ ਜਿਹੜਾ ਬਾਪ ਦਾ ਨਹੀਂ ਬਣਿਆ।
ਹੂੰ ਤੇ ਇਹੀ ਕੇਸ ਤੁਸੀਂ ਸਮਝਦੇ ਹੋ ਕਿ sidhu Moosewala ਤੇ ਉਹਨਾਂ ਦੇ Father ਸਾਹਿਬ ਬਾਰੇ ਵੀ ਹੈ, ਕਿਉਂਕਿ ਇਹ ਜਿਹੜਾ ਉਹਨਾਂ ਦਾ ਬੇਟਾ ਸੀ, ਬੇਸ਼ੱਕ ਉਹ congress ਪਾਰਟੀ ਦੇ ਵਿੱਚ ਸੀ, ਉਹਨਾਂ ਵੱਲੋਂ ਚੋਣ ਵੀ ਲੜੇ ਨੇ ਉਹ, ਹੈਨਾ, sidhu Moosewala.
ਨਹੀਂ ਨਹੀਂ ਚੱਲੇ ਆ, ਬਿਲਕੁਲ ਪਤਾ ਚੋਣ ਲੜੇ ਆ, ਪਰ ਜਦੋਂ ਕਈ ਦਫਾ ਬੰਦੇ ਨੂੰ ਉੱਥੇ ਆ ਕੇ ਨਾ ਕਿਤੇ ਕਿਤੇ ਨਾ ਕਿਤੇ ਜ਼ਿੰਦਗੀ 'ਚ ਮੋੜ ਆ ਜਾਂਦਾ, ਉਹ ਮੋੜ ਆ ਗਿਆ।
ਹੂੰ ਹਾਂ ਹਾਂ ਬਿਲਕੁਲ।
ਉਹ ਮੋੜ ਦੇ ਵਿੱਚ ਉਹਨਾਂ ਨੇ ਜਦੋਂ ਦੇਖਿਆ ਕਰਕੇ ਸਾਡੇ ਨਾਲ ਆਹ ਕੁਛ ਹੋਇਆ ਤੇ ਉਹਨੇ ਗਾਣੇ ਗਾਏ ਆ, ਉਹਨੇ ਕਿਹਾ ਆ, ਉਹਨੂੰ ਬਾਅਦ ਦੇ ਵਿੱਚ ਵੀ ਇਹ ਗੱਲ ਕਹੀ ਆ।
ਹੂੰ ਹਾਂ ਬਿਲਕੁਲ ਬਿਲਕੁਲ। ਹੂੰ ਹੂੰ
ਤੇ ਪਰ ਇੱਕ ਮੈਂ ਸੁਣੀ ਸੀ ਸੋਸ਼ਲ ਮੀਡੀਏ ਤੇ, ਜਿਹੜਾ ਆਪਣਾ ਮੂਸੇਵਾਲਾ ਸਾਹਿਬ ਸੀ, ਉਹਨਾਂ ਦੇ Father ਸਾਹਿਬ ਸੀ ਨਾ Balkaur Singh, ਉਹਨਾਂ ਨੇ ਕਿਹਾ ਸੀ ਵੀ ਜੇਕਰ ਕਿਤੇ ਮੈਂ ਦੋ ਚਾਰ ਹਫ਼ਤੇ ਪਹਿਲਾਂ ਉਹਦੇ ਗਾਹਾਂ ਦਾ ਗਾਣਾ ਰਿਲੀਜ਼ ਕਰ ਦਿੰਦਾ, ਤੁਸੀਂ ਹੋਰ ਕੁਛ ਕੁ ਲੱਖਾਂ ਦੋ ਤਿੰਨ ਲੱਖ ਹੋਰ ਵੋਟਾਂ ਲੈ ਜਾਂਦੇ ਪਿਛਲੀ ਬਾਈ ਇਲੈਕਸ਼ਨ 'ਚ।
ਹੂੰ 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 ਹੂੰ
ਪਰ ਚੀਜ਼ ਇਹ ਆ ਕਿ ਵੀ ਐਜ ਏ ਸਿੱਖ, ਉਹ ਵੀ ਸਿੱਖ ਆ, ਜਿਹੜੀ ਮਰਜ਼ੀ ਪਾਰਟੀ ਨਾ ਹੋਵੋ, ਕਮ ਸੇ ਕਮ ਜਿਹੜਾ ਸਾਡੇ ਤੇ ਸਾਡੇ ਅਕਾਲ ਤਖਤ ਨੂੰ ਢਾਉਣ ਵਾਲੇ ਹਰਿਮੰਦਰ ਸਾਹਿਬ ਤੇ ਜਾ ਕੇ ਆਪਾਂ ਮੱਥਾ ਟੇਕਦੇ ਨਾ, ਮੈਂ ਦੇਖਿਆ ਆਪਣੇ ਸਰਦਾਰ Balkaur Singh ਤੇ ਉਹਨਾਂ ਦੇ ਸਤਿਕਾਰਯੋਗ ਵਾਈਫ ਤੇ ਜਿਹੜਾ ਛੋਟਾ ਬੱਚਾ, ਉਹਨਾਂ ਨੂੰ ਲੈ ਕੇ ਗਏ ਆ, ਨਤਮਸਤਕ ਹੁੰਦੇ ਆ, ਮੱਥਾ ਟੇਕਦੇ।
ਹੂੰ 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 ਜੀ ਹਾਂ ਬਿਲਕੁਲ। ਹੂੰ
ਕੀ ਕੋਈ ਉਹਨਾਂ ਨੂੰ ਯਾਦ ਨਹੀਂ ਆਉਂਦਾ ਕਿ ਉਸ ਪਾਰਟੀ ਦੀ ਸਪੋਰਟ ਕਰ ਰਹੇ ਜਿਨ੍ਹਾਂ ਨੇ ਸਾਡਾ ਆਹ ਆਹ ਕੁਛ ਸਾਡੇ ਨਾਲ ਕੀਤਾ, ਆਹ ਅਕਾਲ ਤਖਤ ਢਾਇਆ, ਇੱਥੇ ਹਰਿਮੰਦਰ ਸਾਹਿਬ 'ਚ ਗੋਲੀਆਂ ਲੱਗੀਆਂ, ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ ਵਿੱਚ ਗੋਲੀਆਂ ਲੱਗੀਆਂ ਹੈਗੀਆਂ ਆ, ਕੀ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ?
ਹੂੰ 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 ਜੀ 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 ਜੀ
ਇਹ ਤਾਂ ਆਪੋ ਆਪਣੀ, ਮਾਫੀ ਚਾਹੁੰਦਾ, ਸੱਚ ਤਾਂ ਸੱਚ ਆ, ਜ਼ਮੀਰ ਆ।
ਹੂੰ ਹੂੰ
ਮੈਨੂੰ ਨਹੀਂ ਪਤਾ ਮੇਰੇ ਤੋਂ ਉਮਰ 'ਚ ਵੱਡੇ ਜਾਂ ਛੋਟੇ, ਮੈਨੂੰ ਲੱਗਦਾ ਛੋਟੇ ਆ।
ਹੂੰ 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 ਜੀ ਹੂੰ
ਮੈਂ ਚੁਹੱਤਰ ਸਾਲ ਦਾ, ਛੇਤੀ ਪਝੱਤਰਾਂ ਦਾ ਹੋਣ ਵਾਲਾ, ਪਰ ਵਿਦ ਡਿਊ ਰਿਸਪੈਕਟ ਇਹ ਤਾਂ ਉਹਨਾਂ ਦੀ ਆਪਣੀ ਜ਼ਮੀਰ ਆ, ਮੇਰੀ ਆਪਣੀ ਜ਼ਮੀਰ ਆ,
ਜੀ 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 <laughs> ਬਹੁਤ ਧੰਨਵਾਦ ਜੀ।
ਮਾਨ ਸਾਹਿਬ ਦੀ ਆਪਣੀ ਜ਼ਮੀਰ ਆ।
ਬਿਲਕੁਲ ਬਿਲਕੁਲ ਬਿਲਕੁਲ, ਡੈਫੀਨੇਟਲੀ। ਬਹੁਤ ਧੰਨਵਾਦ ਕਰਦਾ ਜੀ ਤੁਹਾਡਾ।
ਮਿਹਰਬਾਨੀ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸੋ ਅੱਜ ਦੀ ਗੱਲਬਾਤ ਆਸ ਕਰਦਾ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਅਸੀਂ ਪੰਜਾਬ ਦੇ ਉਹਨਾਂ ਮਸਲਿਆਂ ਦੇ ਉੱਤੇ, ਇਸ਼ੂਜ਼ ਜਿਹੜੇ ਆਉਂਦੇ ਨੇ, ਉਹਨਾਂ ਦੇ ਉੱਤੇ ਅਕਸਰ ਹੀ ਗੱਲਬਾਤ ਕਰਦੇ ਰਹਿੰਦੇ ਆ। ਸੋ ਵੱਧ ਤੋਂ ਵੱਧ Pride Punjab T V ਨੂੰ ਸਬਸਕ੍ਰਾਈਬ ਕਰੋ YouTube ਦੇ ਉੱਤੇ, Facebook ਦੇ ਉੱਤੇ ਜਰੂਰ ਸਾਨੂੰ ਫੋਲੋ ਕਰੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੇਜ ਦੋ ਵਾਰ ਬੰਦ ਕਰ ਦਿੱਤਾ ਗਿਆ, ਹੁਣ ਨਵਾਂ ਪੇਜ ਬਣਾਇਆ, ਸੋ ਉਹਨੂੰ ਵੱਧ ਤੋਂ ਵੱਧ ਫੋਲੋ ਕਰੋ। ਚੜ੍ਹਦੀ ਕਲਾ ਚ ਰਹੋ, ਮਿਲਦੇ ਹਾਂ ਜੀ ਫਿਰ।